ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਅਕਸਰ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਇਸ ਏਰੀਏ ਦੇ ਜਿਹੜੀਆਂ ਮੱਝਾਂ ਨੇ ਨਾ ਸੱਜਣੋ, ਮੱਝਾਂ ਹਰਿਆਣੇ ਦੀ ਟੱਕਰ ਦੀਆਂ ਮੱਝਾਂ ਨੇ। ਚੰਗੇ ਦੁੱਧ ਵਾਲੇ ਪਸ਼ੂ ਪਾਏ ਜਾਂਦੇ ਇਸ ਏਰੀਏ 'ਚ, ਜਿੱਥੇ ਅੱਜ ਆਪਾਂ ਖੜੇ ਹਾਂ ਪਿੰਡ ਗੋਬਿੰਦਪੁਰੇ। ਤੇ ਵਪਾਰ ਦਾ ਕੰਮ ਆ ਬਾਈ ਦਾ, ਝੋਟੀ ਇੱਕ ਦਿਖਾਵਾਂਗੇ ਤੇ ਨਾਲ ਨਾਲ ਕੰਮ ਹੈਗਾ ਬਾਈ ਦਾ ਸੱਜਣੋ ਦੁੱਧ ਵਾਲਾ ਸਿਸਟਮ ਹੈ। ਮੱਝਾਂ ਵੀ ਨੇ ਬਾਈ ਕੋਲੇ ਕਾਫੀ ਗਿਣਤੀ 'ਚ, ਤੇ ਕਾਫੀ ਗਿਣਤੀ 'ਚ ਬਾਈ ਕੋਲੇ ਜੇ ਕਹਿ ਲਈਏ ਸੱਜਣੋ ਗਾਵਾਂ ਵੀ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਪਰ ਬਕਾਊ ਆ ਜਿਹੜੀ ਬਕਾਊ ਹੈਗੀ ਆ ਝੋਟੀ ਕੱਲੀ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ, ਹੋਰ ਕੀ ਹਾਲ ਆ ਬਾਈ?
ਵਧੀਆ ਵੀਰੇ, ਤੁਸੀਂ ਦੱਸੋ?
ਆਜੋ ਐਨ ਫਿਰ ਚੜ੍ਹਦੀ ਕਲਾ।
ਚੜ੍ਹਦੀ ਕਲਾ ਵੀਰੇ।
ਨਾਮ ਤੇ ਨੰਬਰ ਬੋਲ ਦਿਓ ਜੀ।
ਰਾਜਪ੍ਰੀਤ ਸਿੰਘ ਜੀ, ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ।
ਕੰਮ ਰਾਜਪ੍ਰੀਤ ਵਪਾਰ ਦਾ ਹੀ ਆ ਫਿਰ?
ਵਪਾਰ ਦਾ ਡੈਡੀ ਕਰਦੇ ਨੇ ਬਾਈ, ਮੇਰਾ ਕੰਮ ਆ ਡਾਕਟਰੀ ਦਾ ਆਪਦਾ।
ਠੀਕ ਹੈ ਗੱਲ।
ਹਾਂ, ਅਠਾਨਵੇਂ ਸੱਤ ਸੌ ਪਝੱਤਰ ਜ਼ੀਰੋ ਤਰਤਾਲੀ ਇਕਾਨਵੇਂ।
ਨੰਬਰ ਬੋਲ ਦਿਓ ਜੀ। ਹਾਂਜੀ, ਅਠਾਨਵੇਂ ਸੱਤ ਸੌ ਪਚੱਤਰ ਜ਼ੀਰੋ ਤਰਤਾਲੀ ਇਕਾਨਵੇਂ।
ਇਕਾਨਵੇਂ।
ਤੇ ਅੱਜ ਫਿਰ ਇੱਕ ਝੋਟੀ ਦਿਖਾਵਾਂਗੇ।
ਇੱਕ ਝੋਟੀ ਦਿਖਾਉਣੀ ਆ ਵੀਰੇ।
ਰੂਟੀਨ 'ਚ ਕਿੰਨੇ ਕੁ ਪਸ਼ੂ ਹੁੰਦੇ ਆ?
ਰੂਟੀਨ ਚ ਇੱਕ ਦੋ ਹੀ ਹੁੰਦੇ ਆ ਵੀਰੇ।
ਠੀਕ ਹੈ ਗੱਲ, ਕਹਿ ਲਈਏ ਵੀ ਸ਼ੌਂਕੀਆ ਤੌਰ ਤੇ ਪਿਆ ਕੰਮ ਆ।
ਹਾਂ, ਸ਼ੌਂਕੀਆ ਤੌਰ ਤੇ ਵੀਰੇ, ਨਾਲ ਆਪਣਾ ਤਾਂ ਦੁੱਧ ਦਾ ਕੰਮ ਆ ਪੱਕਾ।
ਠੀਕ ਹੈ ਗੱਲ। ਤੇ ਮਾਰ ਦੇ ਗੈਰੀ ਝੋਟੀ ਤੇ ਕੈਮਰਾ। ਠੀਕ ਹੈ ਜੀ, ਆ ਝੋਟੀ ਤੇ ਮਾਰ ਦੇ ਕੈਮਰਾ, ਬਹੁਤ ਸਾਫ਼ ਸੁਥਰੀ ਝੋਟੀ ਆ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀ, ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ। ਸੂਆ ਰਾਜਪ੍ਰੀਤ ਕਿਹੜਾ ਸੂੰਦੀ ਆ?
ਦੂਜਾ ਸੂੰਦੀ ਆ ਵੀਰੇ,
ਸੂਆ ਦੂਜਾ, ਤੇ ਬਾਕੀ ਬਣਾਵਟ ਸੋਹਣੀ ਆ, ਥੱਲਿਓਂ ਆਰਡਰ ਕੁਆਲਿਟੀ ਹੈ ਨਾ। ਕਿੰਨੇ ਕੁ ਦਿਨ ਕੱਢਦੀ ਆ?
ਸੱਤ ਦਿਨ ਪੈਂਡਿੰਗ ਆ ਵੀਰੇ, ਇੱਕ ਹਫਤਾ।
ਇੱਕ ਹਫ਼ਤਾ ਕਹਿ ਲਈਏ। ਤੇ ਕੀ ਰਿਕਾਰਡ ਹੈ ਇਹਦਾ ਪਹਿਲਣ ਦਾ?
ਪਹਿਲਣ ਦਾ ਚੌਦਾਂ ਕਿਲੋ ਆ ਵੀਰੇ, ਕੰਡੇ ਵਾਲਾ, ਕੰਡੇ ਵਾਲਾ ਤੋਲਣ ਵਾਲਾ ਵੀਰੇ।
ਚੌਦਾਂ ਚੌਦਾਂ ਕਿਲੋ ਕੰਡੇ ਤੋਲਣ ਵਾਲਾ। ਕਿਸੇ ਆਪਣੇ ਖਾਸ ਬੰਦੇ ਤੋਂ ਆਈ ਆ?
ਹਾਂ, ਆਪਣੇ ਖਾਸ ਬੰਦੇ ਤੋਂ ਆਈ ਆ ਵੀਰੇ।
ਠੀਕ ਹੈ ਗੱਲ। ਤੇ ਇਸ ਵਾਰੀ ਕਿੰਨੀ ਕੁ ਗਰੰਟੀ ਵੋਟ ਰਹੂਗੀ ਇਹਦੀ ਕਹਿ ਲਈਏ?
ਪੰਦਰਾਂ ਕਿਲੋ ਵੀਰੇ, ਆਪਾਂ ਬਾਹਲਾ ਨਹੀਂ ਕਹਿੰਦੇ, ਵੀਹ ਕਿਲੋ ਤਾਂ ਆਪਾਂ ਮਾਰੂ ਮਾਰੂ, ਉਹ ਆਪਣੀ ਗਰੰਟੀ ਆ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਕਿਲੋ ਕੁ ਦੀ ਬਾਈ ਕਹਿੰਦਾ ਗਰੰਟੀ ਦੇ ਦਾਂਗੇ। ਆਈ ਕਿਸੇ ਘਰੇਲੂ ਸੱਜਣ ਕੋਲੋਂ ਆ, ਉਹਦੇ ਕਰਕੇ ਥੋੜਾ ਜਿਹਾ ਡਰਦੀ ਆ, ਪਰ ਲੇਵਾ ਬਾਈ ਬਣਾ ਦੀ ਜਿੱਦਾਂ ਗਾਵਾਂ ਦਾ ਹੁੰਦਾ ਫਿਕਸ ਫਿਕਸ ਜਾਂ ਨਾਲ ਲੱਗ ਮੈਂ ਜਾ।
ਹਾਂ ਵੀਰੇ, ਗਾਵਾਂ ਸਾਰਾ ਪਿੱਛੇ ਕੱਢੂਗੀ ਵੀਰੇ,
ਠੀਕ ਹੈ ਜੀ। ਤੇ ਤੋਰ ਦੋ ਖੋਲ ਕੇ ਬਾਈ। ਤੇ ਸੂਆ ਸੱਜਣੋਂ ਬਾਈ ਕਹਿੰਦਾ ਦੂਜਾ ਸੂੰਦੀ ਆ, ਇੱਕ ਹਫ਼ਤਾ ਕੱਢਦੀ ਆ, ਪਰ ਬਾਡੀ ਦੀ ਜਿਹੜੀ ਬਣਤਰ ਆ ਨਾ, ਬਣਤਰ ਝੋਟੀ ਦੀ ਬਹੁਤ ਕਮਾਲ ਦੀ ਆ। ਬਰੀਕੀਆਂ ਆ ਗਈਆਂ ਫੁੱਲ, ਤੇ ਚੜਾਈ ਆ ਗਈ ਬਾਡੀ ਦੇ ਉੱਤੋਂ ਫੁੱਲ, ਵਜਨ ਵੀ ਫੁੱਲ ਆ, ਤੇ ਥਣ ਲੱਗਿਆ ਕੱਲਾ ਕੱਲਾ, ਹੱਥੀ ਚਵਾਈ ਵਾਲਾ ਲੱਗਿਆ, ਤੇ ਨਸਲ ਨੁਸਲ ਆ ਗਈ ਝੋਟੀ ਚ ਸੱਜਣੋਂ ਕਹਿ ਲਈਏ ਫੁੱਲ। ਕਿਉਂਕਿ ਇਸ ਏਰੀਏ 'ਚ ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਹੁੰਦਾ ਵੀ ਇਸ ਏਰੀਏ ਜਿਹੜੇ ਮੱਝਾਂ ਨੇ ਚੰਗਾ ਦੁੱਧ ਪਾਉਂਦੀਆਂ ਨੇ, ਤੇ ਬਾਕੀ ਮੇਨ ਗੱਲ ਆ ਜਿਹੜੀ ਬਹੁਤ ਕਮਾਲ ਦੀਆਂ ਮੱਝਾਂ ਹੁੰਦੀਆਂ ਇਸ ਏਰੀਏ 'ਚ। ਘੁਮਾ ਲਿਓ ਜੀ ਇੱਥੇ। ਤੇ ਇੱਕ ਹਫ਼ਤਾ ਬਾਈ ਕਹਿੰਦਾ ਪੈਂਡਿੰਗ ਹੈ, ਚੌਦਾਂ ਕਿੱਲੋ ਦਾ ਰਿਕਾਰਡ ਆ ਜਿਹੜਾ ਉਹ ਪਹਿਲਣ ਦਾ ਰਿਹਾ। ਤੇ ਇਸ ਵਾਰੀ ਇਹ ਮੰਨ ਲਓ ਵੀ ਬਾਈ ਕਹਿੰਦਾ ਜ਼ਿਆਦੇ ਨਹੀਂ, ਕਿੱਲੋ ਕੁ ਦੀ ਗਾਰੰਟੀ ਹੋਰ ਦੇ ਦਾਂਗੇ ਵੀ ਪੰਦਰਾਂ ਦਾ ਝੋਟੀ ਕਰੂਗੀ ਇਹ ਕਰੂਗੀ, ਕਿਉਂਕਿ ਕਰ ਵੱਧ ਸਕਦੀ ਆ। ਤੇ ਦੁੱਧ ਆ ਜਿਹੜਾ ਦੁੱਧ ਬਾਈ ਕਹਿੰਦਾ ਇਹਨੇ ਪਾਇਆ ਚੌਦਾਂ ਕਿੱਲੋ ਬਾਈ ਕੰਡੇ ਤੋਲਣ ਵਾਲਾ।
ਕੰਡੇ ਤੋਲਣ ਵਾਲਾ ਵੀਰੇ, ਕੰਡੇ ਤੋਲਣ ਵਾਲਾ।
ਆਪਣੇ ਪਿੰਡਾਂ ਦੀ ਇਹ ਮੈਂ ਆ, ਆਪਣੇ ਗੋਬਿੰਦਪੁਰੇ ਦੀ ਏ।
ਆਪਣੇ ਪਿੰਡ ਦੀ ਆ ਵੀਰੇ, ਗੋਬਿੰਦਪੁਰੇ ਦੀ ਆ।
ਠੀਕ ਆ ਗੱਲ। ਤੇ ਨੰਬਰ ਆਪਣਾ ਬਾਈ?
ਅਠਾਨਵੇਂ ਸੱਤ ਸੌ ਪਝੱਤਰ ਜ਼ੀਰੋ ਤਰਤਾਲੀ ਇਕਾਨਵੇਂ।
ਹਾਂਜੀ। ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਵੀਡੀਓ 'ਚ ਕਰਾਂਗੇ ਵੀਰੇ, ਫੋਨ ਤੇ ਬਈ
ਫੋਨ ਤੇ ਆ ਪਿਛਾਂਹ ਤੋਂ ਦਿਖਾ ਦੇ ਗਰੀ ਲੇਵਾ ਲੂਵਾ ਤੇ ਬਾਡੀ ਦੀ ਬਣਤਰ ਕਰਾ ਦੇ ਚੈੱਕ, ਹਰੇਕ ਪੱਖ ਤੋਂ ਮਾਰਦੇ ਕੈਮਰਾ। ਤੇ ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੋਵੇ ਬਾਈ, ਥਣਾ ਥੁਣਾ ਦੀ ਗਾਰੰਟੀ ਤੇ ਭੇਜ ਦਾਂਗੇ।
ਭੇਜ ਦਾਂਗੇ ਵੀਰੇ, ਜਮਾਂ ਗਾਰੰਟੀ ਤੇ ਵੀਰੇ।
ਤੇ ਬਾਕੀ ਹਾਂਜੀ
ਬਾਕੀ ਆਪਾਂ ਤਾਂ ਇਹ ਕਹਿਣੇ ਆ ਵੀ ਜਿਹੜੇ ਵੀ ਸੱਜਣ ਨੇ ਲੈਣੀ ਆ, ਆ ਕੇ ਦੇਖ ਕੇ ਲਓ, ਆਪਾਂ ਭੇਜ ਤਸੱਲੀ ਤੇ ਵੀ ਦੇਵਾਂਗੇ।
ਠੀਕ ਆ ਗੱਲ, ਠੀਕ ਆ ਗੱਲ ਆ।
ਹਾਂ
ਤੇ ਬਾਕੀ ਬਾਈ ਇਹੀ ਗੱਲ ਕਹਿੰਦਾ ਵੀ ਜ਼ਿਆਦੇ ਕੋਸ਼ਿਸ਼ ਕਰਿਓ ਹਨਾ ਬਾਈ ਨੇੜੇ ਆ ਕੇ ਪਾਸ ਕਰਕੇ ਲਿਜਾਣ ਦੀ।
ਹਾਂ, ਨੇੜੇ ਆ ਕੇ ਪਾਸ ਕਰਕੇ ਬਈ।
ਤੇ ਚਵਾਈ ਚਬੂਈ ਦੀ ਕਿਵੇਂ ਬਾਈ?
ਚੁਆਈ ਦੀ ਇੱਕ ਨੰਬਰ ਆ, ਸੌ ਦੀ।
ਸੌ ਦੀ ਸੌ। ਤੇ ਪਿੱਛੋਂ ਨਾ ਗੈਰੀ ਦੀ ਬਾਡੀ ਦੀ ਜਿਹੜੀ ਚੜਾਈ ਆ ਯਾਰ, ਉਹ ਬਹੁਤ ਕਮਾਲ ਦੀ ਆ ਬਾਈ, ਉੱਤੋਂ ਚੜਾਈ ਬਹੁਤ ਰੱਖਦੀ ਆ ਹਨਾ।
ਹਾਂ ਵੀਰੇ,
ਜਿਵੇਂ ਆਪਾਂ ਕਹਿ ਦਈਏ ਬੁੱਲ ਦੀ ਚੜਾਈ ਹੁੰਦੀ ਆ, ਉਦਾਂ ਦੀ ਚੜਾਈ ਆ। ਇੱਕ ਤਾਂ ਮੱਝਾਂ ਹੁੰਦੀਆਂ ਸੱਜਣੋਂ ਪਤਲੀਆਂ ਜੀਆਂ, ਤੇ ਲੇਵਾ ਬਹੁਤ ਸੋਹਣਾ ਤੇ ਬਟਨ ਵਾਲਾ ਲੇਵਾ ਆ ਗਿਆ। ਡਿਜ਼ਾਈਨ ਬਹੁਤ ਕਮਾਲ ਦਾ ਲੇਵੇ ਦਾ। ਜਿਹੜੇ ਹਿਸਾਬ ਨਾਲ ਬਾਈ ਨੇ ਦੱਸਿਆ ਵੀ ਇੱਕ ਹਫ਼ਤਾ ਪੈਂਡਿੰਗ ਹੈ, ਹਫ਼ਤੇ ਤੱਕ ਤਾਂ ਉਹੀ ਗੱਲ ਹੈ ਜਿਵੇਂ ਕਹਿੰਦੇ ਨੇ ਭੂੰਗ ਵਾਲਾ ਸਿਸਟਮ ਹੈ ਕਰ ਦੂਗੀ ਥੱਲੋਂ।
ਹਾਂ ਹਾਂ, ਭੂੰਗ ਵਾਲਾ
ਤੇ ਰੇਟ ਆਪਣਾ ਫੋਨ ਤੇ ਹੋਊਗਾ, ਜਾਇਜ਼ ਹੀ ਹੋਊ ਕੁਆਲਿਟੀ ਹਿਸਾਬ ਨਾਲ।
ਰੇਟ ਫੋਨ ਤੇ ਹੋਊਗਾ ਵੀਰੇ, ਜਮਾ ਰੇਟ ਜਾਇਜ਼ ਜਿਹਾ ਹੋਊਗਾ ਬਾਈ।
ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਪਝੱਤਰ ਜ਼ੀਰੋ ਤਰਤਾਲੀ ਇਕਾਨਵੇਂ।
ਹਾਂਜੀ, ਅਠਾਨਵੇਂ ਸੱਤ ਸੌ ਪਚੱਤਰ ਤੇ ਜ਼ੀਰੋ ਤਰਤਾਲੀ ਇਕਾਨਵੇਂ ਬਾਈ ਦਾ ਨੰਬਰ ਆ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਧੰਨਵਾਦ ਜੀ।